ਗਵਾ ਲਿਆ ਨਹੀਂ, ਚੋਰੀ ਹੋ ਗਿਆ। ਉਹ ਕੈਮਰੇ 'ਚ ਵੀ ਆਇਆ ਜਿਹਨੇ ਕੱਢਿਆ ਚੋਰੀ, ਹਨਾ? ਉਹ ਕੈਮਰੇ ਚੈੱਕ ਕੀਤਾ ਉਹਨਾਂ ਨੇ, ਫੋਨ ਕੱਢ ਲਿਆ ਕਿਸੇ ਨੇ ਉੱਥੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ। ਇਬਾਦਤ ਵੀ ਬਹੁਤ ਵਧੀਆ, ਸਮਾਈਲ ਦੇਖ ਕੇ ਦੀ।
ਟੋਪੀ ਲਾਈ ਪਈ ਆ।
ਅੱਜ ਅੱਜ ਇਹਨੂੰ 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 ਪਤਾ ਲੱਗ ਗਿਆ ਵੀ ਆਪਾਂ ਕਿਤੇ ਚੱਲੇ ਆ, ਤਿਆਰ ਹੋ ਗਏ। ਸ਼ਾਮ ਦਾ ਵੇਲਾ ਜੀ, ਠੰਡ ਪੈ ਰਹੀ ਹੈ, ਅਸੀਂ ਚੱਲ ਕਿਤੇ ਗੇੜੀ ਗੁੜੀ ਮਾਰ ਕੇ ਆਈਏ। ਕਿਰਨ ਕਹਿੰਦੀ ਮੈਨੂੰ ਜੁੱਤੀ ਇੱਕ ਕੋਈ ਚੱਪਲ ਚੁੱਪਲ ਚ ਪਤਾ ਨਹੀਂ ਕੀ ਕੁਛ ਲੈਣਾ ਇਹਨਾਂ ਨੇ ਟੂਰ ਤੇ ਜਾਣ ਲਈ। ਮੈਂ ਕਿਹਾ ਚਲੋ ਜਾ ਵੜਦੇ ਆ। ਤੇ ਇੰਨੇ ਵੀ ਕੁਝ ਲੈਣਾ, ਇੰਨੇ ਵੀ ਕੁਝ ਲੈਣਾ। ਪੋਪੀ ਲਓ ਪਹਿਲਾਂ, ਪੋਪੀ। ਉਹ ਡਿੱਗ ਗਿਆ ਭਾਲੂ, ਡਿੱਗ ਗਿਆ ਉਹ ਭਾਲੂ, ਡਿੱਗ ਗਿਆ। ਆ ਜਾ ਭਾਲੂ। ਹੁਣ ਠੀਕ ਹੈ ਕਿ ਹੁਣ ਠੀਕ ਹੈ ਪਾਪਾ ਮੈਂ ਹੁਣ ਠੀਕ ਹੋ। ਲਓ ਜੀ, ਇਬਾਦਤ ਤੇ ਅਸੀਂ ਰੈਡੀ ਆ। ਇਹ ਮੋਟਾ ਭਾਲੂ ਬਣਿਆ ਪਿਆ ਤੇ ਇਹਦੀ ਟੋਪੀ ਇਹਦੀ ਮੰਮੀ ਸੈੱਟ ਕਰਦੀ ਆ ਕੇ। ਚੱਲੀਏ ਕਿਰਨ ਜੀ, ਤਾਂ ਮੈਂ ਸ਼ੂਜ਼ ਪਾ ਲਾਂ। ਲਓ ਜੀ, ਆਪਾਂ ਚੱਲਦੇ ਹਾਂ ਬਾਹਰ ਮਾਰਕੀਟ 'ਚ, ਇਹਨਾਂ ਮੈਂ ਦੀ ਟੋਪੀ ਸੈੱਟ ਕਰ ਲਾਂ। ਕਰ ਲਈ ਪੋਪੀ ਸੈੱਟ, ਪੋਪੀ ਸੈੱਟ ਕਰ ਲਈ। ਕੀ ਦੇਖ ਰਹੇ ਹੋ? ਚਲੋ ਉੱਠ ਜਾਓ। ਇਹ ਇਹਦੀ ਜੈਕਟ ਲਿਆਂਦੀ ਸੀ ਆਪਾਂ ਉੱਥੋਂ, ਅਹ ਪਤਾ ਨਹੀਂ ਕਿੱਥੋਂ ਲਿਆਂਦੀ, ਮੇਰੇ ਖਿਆਲ 'ਚ ਕਿੱਥੇ ਲਿਖਿਆ ਹੋਣਾ ਪਿੱਛੇ। ਕਾਹਦੀ ਹੈ? ਮੈਨੂੰ ਲੱਗਦਾ ਉਹਦੀ ਹੈ, ਐਚ ਐਮ ਦੀ। ਨਹੀਂ, ਇਹ ਐਚ ਐਮ ਦੀ ਨਹੀਂ ਗੀ, ਇਹ ਐਚ ਐਮ ਹੈ? ਨਹੀਂ, ਇਹ ਉਹਦੀ ਹੈ ਆਪਣੀ, ਪਤਾ ਨਹੀਂ ਕਿੱਥੋਂ ਲਿਆਂਦੀ ਹੈ, ਪਰ ਇਹ ਵਧੀਆ ਲੱਗੀ ਸਾਨੂੰ, ਅਸੀਂ ਚੱਕ ਲਈ ਸੀ। ਬਹੁਤ ਵਧੀਆ ਜੈਕਟ ਇਹਦੀ, ਫਰਜ਼ ਵਾਲੀ। ਮੋਤੂ ਭਾਲੂ ਲੱਗਦਾ ਇਹਦੇ ਨਾਲ ਮੇਰਾ ਬਾਬੂ। ਆਜੋ, ਚੱਲ ਚੱਲ। ਕਿਰਨ ਵਾਲੀ, ਇਹ ਕਿੱਥੋਂ ਲਿਆਂਦੀ ਸੀ ਆਹ ਜੈਕਟ ਜੀ? ਕਿੱਥੋਂ ਲਈ ਤੁਸੀਂ ਦੱਸ ਦਿਓ, ਤੁਹਾਨੂੰ ਯਾਦ ਹੈ ਬਾਬੂ ਕਿੱਥੋਂ ਲਿੱਤੀ ਆਪਾਂ ਜੈਕਟ? ਪਤਾ ਨਹੀਂ ਕਿੱਥੋਂ ਲਿਆਂਦੀ, ਮਾਲ ਤੋਂ ਲਿੱਤੀ ਸੀ। ਹਾਂ, ਉਹ ਤੋਂ ਲਿੱਤੀ ਹੈ, ਟ੍ਰੈਂਡਸ ਤੋਂ ਸ਼ਾਇਦ, ਟ੍ਰੈਂਡਸ ਤੋਂ ਲਿੱਤੀ ਹੈ ਪੱਕਾ ਨਾ ਕਿ ਸੈਂਟਰੋ? ਸੈਂਟਰੋ, ਪਤਾ ਨਹੀਂ, ਟ੍ਰੈਂਡਸ ਤੋਂ ਹਾਂ ਲਿੱਤੀ ਹੈ ਇਹ ਤਾਂ ਮੇਰੇ ਖਿਆਲ ਟ੍ਰੈਂਡਸ ਤੋਂ ਹੀ ਲਿੱਤੀ ਹੈ। ਹੈਵੀ ਅੱਛੀ ਹੈ ਜੈਕਟ। ਪੱਟ ਦੇ, ਪੱਟ ਦੇ, ਤਾਰ ਪੱਟ ਦੇ, ਸਾਰੀ ਪੱਟ ਦੇ। ਪਾਪਾ ਦੀ ਲੈਫਟ ਸੀਟ ਦੇ ਉੱਪਰ ਨਾ ਸਿਰਫ ਇਬਾਦਤ ਬੈਠੂ ਹੈ ਨਾ, ਸਿਰਫ ਪਾਪਾ ਨੇ ਬਹਿਣਾ ਇੱਥੇ, ਹੈ ਨਾ? ਹੋਰ ਤਾਂ ਨਹੀਂ ਕੋਈ ਬੈਠੂਗਾ। ਮੰਮਾ ਬੈਠਣਗੇ ਬਾਅਦ 'ਚ। ਇਹ ਮੇਰੀ ਜਾਨ ਬੈਠੂਗੀ ਇੱਥੇ ਪਾਪਾ ਦੇ ਨਾਲ। ਤੂੰ ਵੱਡੀ ਹੋ ਜਾ, ਫਿਰ ਤੈਨੂੰ ਮੈਂ ਸਕੂਲ ਛੱਡ ਕੇ ਆਇਆ ਕਰਾਂਗਾ ਇੱਥੇ ਬਿਠਾ ਕੇ। ਸਕੂਲ, ਕਾਲਜ, ਤੇਰੇ ਨਾਲ ਟੈਸਟ ਦਵਾਉਣ ਜਾਇਆ ਕਰਾਂਗਾ। ਤੇਰੀ ਐਜੂਕੇਸ਼ਨ, ਪੜ੍ਹਾਈ ਤੇਰੀ ਮੈਂ ਇੱਥੇ ਬਿਠਾ ਕੇ ਤੂੰ ਨਾਲ ਜਾਇਆ ਕਰੇਂਗਾ ਪਾਪਾ ਦੇ। ਫਿਰ ਆਪਾਂ ਸਵੈਚ ਸਵਿਪ ਸਵਿਚ ਕਰ ਲੈਣੀ ਹੈ, ਤੁਸੀਂ ਇੱਧਰ ਆ ਜਾਓਗੇ, ਮੈਂ ਉੱਧਰ ਹੋ ਜਾਵਾਂਗਾ ਜੇ ਤੁਸੀਂ ਵੱਡੇ ਹੋ ਜਾਓਗੇ। ਮੇਰਾ ਪੁੱਤ। ਕਿਰਨ ਕੋਈ ਸਮਾਨ ਘਰੇ ਭੁੱਲ ਆਏ ਨਹੀਂ, ਕਹਿੰਦਾ ਮੈਂ ਚੱਕ ਲਿਆਵਾਂ, ਤੇ ਉਹ ਗਏ ਨੇ ਲੈਣ ਤੇ ਅਸੀਂ ਦੋਨੋਂ ਬੈਠੇ ਆ। ਆਪਾਂ ਬਾਹਰ ਕੱਢੀ ਗੱਡੀ, ਬਾਹਰ ਕੱਢੀ ਗੱਡੀ ਤੋਂ ਹੈ।
ਥੋੜੀ ਜਿਹੀ ਬਾਹਰ ਕੱਢ ਲਈ ਦੱਸੋ। ਚਲੋ ਫੜ ਕੇ ਬੈਠੇ ਹੋ, ਦੇਖਾਂ ਕਿਵੇਂ ਫੜ ਕੇ ਬੈਠਦੇ ਹੋ। ਮੈਂ ਇੱਥੋਂ ਬਸ ਥੋੜੀ ਜਿਹੀ ਬਾਹਰ ਪਾਰਕਿੰਗ ਚੋਂ ਕੱਢ ਲੈਣਾ ਉੱਥੇ ਤੱਕ। ਇਹਨੂੰ ਦੇਖਦਾ ਕਿ ਇਹ ਹਿੱਲਦੀ ਤਾਂ ਨਹੀਂ। ਆਟੋਮੈਟਿਕ ਗੱਡੀ ਦਾ ਇਹ ਫਾਇਦਾ ਜੀ, ਮੇਰਾ ਇੱਕ ਹੱਥ ਟੋਟਲ ਫ੍ਰੀ ਹੈ ਕਿ ਮੈਂ ਇੱਕ ਹੱਥ ਨਾਲ ਸਟੀਅਰਿੰਗ ਫੜ ਸਕਦਾ। ਹੁਣ ਮੈਨੂੰ ਕੋਈ ਲੋੜ ਨਹੀਂ, ਮੈਂ ਇਹਨੂੰ ਫੜ ਕੇ ਆਰਾਮ ਨਾਲ ਗੱਡੀ ਚਲਾ ਸਕਦਾ ਕਿਉਂਕਿ ਉਹਦੇ ਆਟੋਮੈਟਿਕ ਇੱਕ ਰੇਸ ਤੇ ਬ੍ਰੇਕ ਹੀ ਹੈ ਬਸ। ਹੁਣ ਇਸ ਗੱਡੀ ਨੇ ਜਾਣਾ ਜੀ ਬਹੁਤ ਲੰਬੇ ਸਫ਼ਰਾਂ ਤੇ। ਗੱਡੀ ਆਪਣੀ ਚੱਲ ਚੁੱਕੀ ਹੈ ਤਕਰੀਬਨ ਤਕਰੀਬਨ ਇਹ ਤੇਰਾਂ ਹਜ਼ਾਰ ਅੱਠ ਸੌ ਨੱਬੇ ਕਿਲੋਮੀਟਰ। ਹੁਣ ਚੱਲ ਜੂਗੀ, ਜਦੋਂ ਵਾਪਸ ਆਵਾਂਗੇ ਸਰਵਿਸ ਕਰਾਵਾਂਗੇ ਇਹਦੀ ਆ ਕੇ। ਹੈਂ? ਆਹੋ ਆਓ, ਚਲਿਏ ਚਲਿਏ ਬਾਬੂ। ਦੱਸੋ, ਨਹੀਂ ਜਾਣਾ? ਮੰਮਾ ਦੀ ਵੇਟ ਕਰਨੀ ਕਿ ਬਾਹਰ ਚਲੀਏ? ਅੱਛਾ, ਮੈਂ ਸਮਝ ਗਿਆ, ਮੈਂ ਸਮਝ ਗਿਆ, ਸਮਝ ਗਿਆ। ਤੁਸੀਂ ਕਹਿੰਦੇ ਹੋ ਗੱਡੀ ਚਲਾਵਾਂ। ਹੈਂ ਹੈਂ? ਚੱਲਾਂ ਚੱਲਾਂ। ਦੱਸੋ ਦੱਸੋ। ਇਹ ਗੱਲਾਂ ਕਰ ਰਹੀ ਹੈ ਮੇਰੇ ਨਾਲ ਪੂਰੀਆਂ, ਆਪਣੇ ਵੱਲੋਂ ਪੂਰੀ ਗੱਲ ਕਰ ਰਹੀ, ਮੈਨੂੰ ਸਮਝ ਨਹੀਂ ਆ ਰਹੀ ਪਰ ਕਹਿ ਰਹੀ ਕੁਛ। ਹਾਂਜੀ, ਉਹ ਮੰਮਾ ਆ ਗਏ ਤੇਰੇ, ਮੰਮਾ ਆ ਗਏ, ਉਹਦੇ ਮੰਮਾ, ਮੰਮਾ ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ
ਇਹ ਆ ਜਾ, ਤੈਨੂੰ ਪਹਿਲਾਂ ਚੱਕਾਂ ਮੈਂ ਅੱਜ।
ਜਾਓ। ਚਲੋ। ਇਹ ਕਿਰਨ, ਇਹ ਇਹ ਜਿਹੜੀ ਕਿਰਨ ਨੇ ਜੈਕਟ ਪਾਈ ਹੈ ਨਾ, ਇਹਦੇ ਪਿੱਛੇ ਇੱਕ ਬੜਾ ਵੱਡਾ ਰਾਜ ਹੈ।
ਰਾਜ ਕੋਈ ਨਹੀਂ ਹੈ।
ਇੰਨੀ ਰਾਜ ਮੈਂ ਦੱਸਦਾ।
ਹੂੰ।
ਮੇਰੇ ਕੋਲ ਇਹਦੇ ਨਾਲ ਦੀ ਸੇਮ ਜੈਕਟ ਬਲੂ ਕਲਰ ਦੇ ਵਿੱਚ ਸੀ, ਸ਼ਾਇਦ ਕਿਸੇ ਵਲੋਗ 'ਚ ਦੇਖੀ ਵੀ ਹੋਵੇ ਤੁਸੀਂ, ਬਹੁਤ ਪੁਰਾਣੀ ਸੀ।
ਹਾਂ। ਹਾਂ, ਪੁਰਾਣਾ।
ਤੇ ਇਹ ਡਿਟੋ ਸੇਮ ਸੇਮ ਮਾਡਲ, ਸਾਰਾ ਕੁਝ ਸੇਮ ਸਟੱਫ, ਸਾਰਾ ਕੁਝ। ਇਹ ਵੁੱਡਲੈਂਡ ਦੀ ਏ, ਮੇਰੇ ਕੋਲ ਵੀ ਵੁੱਡਲੈਂਡ ਦੀ ਸੀ।
ਹੂੰ।
ਉਹ ਉਹ ਜੈਕਟ ਜੈਕਟ ਇੰਨੀ ਹੰਡਾਈ, ਮਤਲਬ ਸੱਟਣੀ ਪੈ ਗਈ, ਰੰਗ ਭ੍ਰਿਸ਼ਟਾ ਹੋ ਗਿਆ ਉਹਦਾ, ਮਤਲਬ ਫਟੀ ਨਹੀਂ, ਹੰਡੀ, ਬੜੀ ਵਧੀਆ ਨਿੱਘੀ ਜੈਕਟ। ਕਿਰਨ ਕਹਿੰਦੇ ਮੈਨੂੰ ਵੀ ਉਹਦੇ ਨਾਲ ਦੀ ਲੈ ਕੇ ਦੇ। ਮੈਂ ਪਿਛਲੇ ਸਾਲ ਗਿਆ, ਮੈਂ ਲੈ ਗਿਆ, ਇਹਨਾਂ ਨੂੰ ਮਿਲੀ ਨਹੀਂ, ਪਰ ਇਸ ਸਾਲ ਕੁਦਰਤੀ ਇਹਦੇ ਉਸ ਨਾਲ ਦੀ ਜੈਕਟ ਮਿਲ ਗਈ।
ਹਾਂਜੀ।
ਵੈਰੀ ਗੁੱਡ, ਸੋਹਣੀ ਹੈ।
ਬਹੁਤ ਸੋਹਣੀ ਆ।
ਚਲੀਏ ਫਿਰ, ਚਲੋ ਜੀ।
ਚਲੋ ਚੱਲੀਏ, ਚਲੋ ਚਲੋ।
ਮੈਂ ਤੇ ਇਬਾਦਤ ਬਹਿ ਗਏ ਹਾਂ ਗੱਡੀ ਦੇ ਵਿੱਚ ਤੇ ਇਹਦੇ ਮੰਮੀ ਚਲੇ ਗਏ ਨੇ ਜੀ ਆਪਣੀ ਕੋਈ ਜੁੱਤੀ ਚੱਪਲ ਲੈਣ। ਅਸੀਂ ਆਏ ਹਾਂ ਥ੍ਰੀ ਬੀ ਟੂ the market ਦੇ ਵਿੱਚ। ਇਬਾਦਤ ਦੀ ਨਿਗਾਹ ਪੈ ਗਈ ਕਿਸੇ ਚੀਜ਼ ਤੇ, ਉਹ ਖਿਡੌਣਿਆਂ ਤੇ ਇਹਦੀ ਨਿਗਾਹ ਪੈ ਗਈ। ਹੈਂ ਬਾਬੂ? ਮੰਮਾ ਗਏ, ਮੰਮਾ ਆ ਗਏ।
ਆ ਗਏ।
ਜਾ ਮੰਮਾ ਕੋਲ ਲੈ ਲਈ ਜੁੱਤੀ।
ਅੱਛਾ। ਹਾਂਜੀ।
ਬਲੈਕ ਬਲੈਕ ਦੀ ਜੁੱਤੀਆਂ ਦੀ ਹਨੇਰੀ ਪਈ ਜਾਂਦੇ ਹੋ।
ਨਹੀਂ, ਉਹ ਪਹਿਲਾਂ ਬਰਾਊਨ ਸੀ ਮੇਰੇ ਕੋਲ।
ਅੱਛਾ।
ਬਰਾਊਨ ਸੀ, ਹੁਣ ਫਲੈਟ ਬਲੈਕ ਲਿੱਤੀ ਆ।
ਅੱਜ ਮੈਂ ਦੂਸਰੇ ਫੋਨ ਤੋਂ ਵਲੋਗ ਬਣਾ ਰਿਹਾ।
ਆਹੋ, ਦੂਜਾ।
ਉਹ ਚਾਰਜਿੰਗ ਨਹੀਂ ਹੈਗਾ।
ਅੱਛਾ, ਤਾਂ ਹੀ ਮੈਂ।
ਮੇਰੀ ਗੱਲ ਸੁਣੋ, ਉਹ ਹੈਗੇ ਕੋਈ ਦਸ ਵੀਹ ਰੁਪਏ ਖੁੱਲੇ?
ਮੇਰੇ ਤੋਂ ਹੁਣੇ ਨਹੀਂ ਖੁੱਲੇ ਪਏ।
ਯਾਰ, ਉਹ ਇਹਨੂੰ ਉਹ ਲੈ ਕੇ ਦੇਣਾ ਬਲੂਨ ਜਿਹਾ, ਉਹ ਪਿੱਛੇ ਬੈਠਾ ਹੈ, ਦੇਖੋ ਪਿੱਛੇ।
ਦਸ ਵੀਹ ਇਹ ਫਟਣ ਵਾਲੇ ਤਾਂ ਨਹੀਂ ਕਿਤੇ?
ਫਟ ਤਾਂ ਜਾਂਦੇ ਨੇ।
ਫਿਰ ਰਹਿਣ ਦੇ, ਫੇਰ ਨਹੀਂ ਲੈਣੇ। ਅੱਗੇ ਉਹ ਲਾਸਟ ਟਾਈਮ ਫਟ ਗਿਆ ਸੀ, ਡਰ ਲੱਗਦਾ ਹੈ।
ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਗੱਡੀ ਦੇ ਉੱਪਰ ਜਿਹੜਾ ਆਪਾਂ ਜਦੋਂ ਆਪਾਂ ਗੱਡੀ ਲਿੱਤੀ ਸੀ ਨਾ, ਉਦੋਂ ਜਿਹੜੇ ਆਪਾਂ ਪੈਸੇ ਲਾਏ ਸੀ, ਮਤਲਬ ਪੀਪੀਐਫ ਕਰਾਉਣ ਦੇ, ਲੱਖ ਕੁ ਰੁਪਏ ਦੇ ਕਰੀਬ ਲੱਗ ਗਿਆ ਸੀ। ਇਹ ਸਭ ਨੂੰ ਪਤਾ ਹੀ ਹੈ ਵੀ ਪੀਪੀਐਫ ਮਹਿੰਗੀ ਹੁੰਦੀ ਹੈ। ਉਸ ਟਾਈਮ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੇਂਟ ਪ੍ਰੋਟੈਕਸ਼ਨ ਫਿਲਮ ਹੈ ਵੀ ਤੁਹਾਡੇ ਪੇਂਟ ਨੂੰ ਪ੍ਰੋਟੈਕਟ ਪ੍ਰੋਟੈਕਟ ਕਰੂਗੀ। ਸਕ੍ਰੈਚ ਪੈ ਜਾਂਦੇ ਆ ਜੇ ਕੋਈ ਹਨਾ, ਤੇ ਉਸ ਦੇ ਉੱਪਰ ਗਰਮ ਪਾਣੀ ਪਾ ਲਓ ਜਾਂ ਧੁੱਪੇ ਖੜੀ ਕਰ ਦਿਓ, ਆਪਣੇ ਆਪ ਡਿਸੋਲਵ ਹੋ ਜਾਂਦੇ ਨੇ, ਕਿਉਂਕਿ ਸ਼ੀਟ ਪਿਘਲਦੀ ਹੈ ਉਹ, ਮਤਲਬ ਗਰਮ ਹੋ ਕੇ ਨਾ। ਤੇ ਇਦਾਂ ਹੀ ਕੀ ਹੋਇਆ ਸੀ, ਦੀਵਾਲੀ ਵਾਲੇ ਦਿਨ ਕਿਸੇ ਪਤਾ ਨਹੀਂ ਕੌਣ ਸਨ, ਉਹਨਾਂ ਨੇ ਗੱਡੀ ਮਾਰੀ ਸੀ ਵਿੱਚ ਅਲਟੋ ਲਿਆਣ ਕੇ, ਤੇ ਉਹ ਆਪਣੀ ਤੁਸੀਂ ਦੇਖੀ ਵੀ ਹੋਣੀ ਵੀਡੀਓ, ਮੈਂ ਸਾਫ਼ ਸੂਫ ਕੀਤੀ ਸੀ, ਸਾਫ਼ ਹੋ ਗਈ ਸੀ। ਪਰ ਇਹਦੇ ਵਿੱਚ ਨਾ ਕਈ ਥਾਵਾਂ ਤੇ ਜਿਵੇਂ ਬੱਚੇ ਸ਼ਰਾਰਤ ਕਰ ਜਾਂਦੇ ਨੇ, ਕੋਈ ਮਾਰ ਜਾਂਦੇ ਨੇ, ਉਹ ਚੀਜ਼ਾਂ ਲੱਗੀਆਂ ਹੋਈਆਂ ਸੀ। ਸੋ ਮੈਂ ਕੱਲ ਗਿਆ ਸੀ, ਮੇਨਟੇਨੈਂਸ ਸੀ, ਕਿਉਂਕਿ ਮੇਰੇ ਕੋਲ ਪੰਜ ਪਤਾ ਨਹੀਂ ਸੱਤ ਸਾਲ ਦੀ ਗਾਰੰਟੀ ਉਹ ਲਿਖਿਆ ਹੋਇਆ ਜਿਹੜਾ ਉਹਨਾਂ ਨੇ ਸਰਟੀਫਿਕੇਟ ਦਿੱਤਾ ਬਣਾ ਕੇ ਮੇਨਟੇਨੈਂਸ ਦਾ, ਵੀ ਉਹਦੇ 'ਚ ਕੀ ਹੁੰਦਾ ਵੀ ਹਰ ਛੇ ਮਹੀਨੇ ਬਾਅਦ ਉਹ ਚੈੱਕ ਕਰਦੇ ਨੇ, ਦੇਖਦੇ ਨੇ ਕੋਈ ਸਕ੍ਰੈਚ ਨੇ ਤਾਂ ਠੀਕ ਕਰ ਦਿੰਦੇ ਨੇ। ਤਾਂ ਸੋ ਮੈਂ ਕੱਲ ਗਿਆ ਸੀ ਉਹ ਲੈ ਕੇ ਗੱਡੀ ਨੂੰ, ਵਧੀਆ ਉਹਨਾਂ ਨੇ ਵਾਸ਼ ਵੂਸ਼ ਕੀਤੀ, ਵਧੀਆ ਮੇਨਟੇਨ ਕਰਤੀ। ਇਹ ਸੱਚੀ ਗੱਲ ਹੈ, ਮੈਨੂੰ ਠੀਕ ਲੱਗਿਆ। ਪਰ ਹਾਂ, ਜਿਹੜੀ ਕਈ ਥਾਵਾਂ ਦੇ ਉੱਪਰ ਇੱਕ ਸਕ੍ਰੈਚ ਨਾ ਵੀ ਕੱਸੀ ਹੋਈ ਸੀ, ਘਸ ਗਈ ਸੀ, ਉਹ ਨਹੀਂ ਠੀਕ ਹੋਈ ਉਹ, ਪਰ ਪਤਾ ਵੀ ਨਹੀਂ ਲੱਗਦੀ, ਮਾਈਨਰ ਹੈ ਬਹੁਤ, ਪਤਾ ਵੀ ਨਹੀਂ ਲੱਗਦਾ ਕਿੱਥੇ ਲੱਗਾ ਹੈ। ਲੇਕਿਨ ਬਾਕੀ ਉਹਨਾਂ ਨੇ ਥਿਨਰ ਥੁਨਰ ਨਾਲ ਬੜੀ ਆਪਣੀ ਮੇਨਟੇਨ ਕਰਕੇ ਗੱਡੀ ਸਾਫ਼ ਕਰਤੀ, ਮੈਨੂੰ ਵਧੀਆ ਲੱਗਿਆ। ਆ ਤੁਹਾਨੂੰ ਦਿਖਾ ਵੀ ਦਿੰਦਾ। ਥਿਨਰ ਮਾਰਿਆ, ਥਿਨਰ। ਉਸ ਤੋਂ ਬਾਅਦ ਮੈਂ ਗਿਆ ਜੀ ਮਹਿੰਦਰਾ ਸ਼ੋਰੂਮ, ਕਿਉਂਕਿ ਮਹਿੰਦਰਾ ਇੱਕ ਨਾ ਜਿਹੜਾ ਮੈਟ ਮੈਂ ਲਿੱਤਾ ਸੀ ਸੱਤ ਡੀ ਸੀ, ਪਤਾ ਨੌਂ ਡੀ ਸੀ ਮੈਟ ਕੋਈ ਹੁੰਦਾ ਹੈ, ਉਹ ਜਿਹੜਾ ਮਹਿੰਦਰਾ ਵਾਲਿਆਂ ਨੇ ਦਿੱਤਾ ਸੀ, ਅਸੈਸਰੀ ਦਾ ਪਾਰਟ ਸੀ, ਦਸ ਹਜ਼ਾਰ ਦੇ ਮੈਟ ਆਏ ਸੀ ਗੱਡੀ ਦੇ। ਉਹਦਾ ਇੱਕ ਅਗਲਾ ਡਰਾਈਵਰ ਸਾਈਡ ਵਾਲੇ 'ਚ ਨਾ ਉਹ ਮੈਟ ਵਿੱਚ ਥੋੜਾ ਜਿਹਾ ਨਾ ਦਾਬ ਜਿਹੀ ਪੈ ਗਈ, ਖੱਡਾ ਜਿਹਾ ਪੈ ਗਿਆ। ਸੋ ਉਹਨਾਂ ਨੂੰ ਮੈਂ ਬੜੇ ਚਿਰ ਦਾ ਗਿਆ ਸੀ ਦੇ ਦਿਓ। ਕੱਲ ਫਿਰ ਮੈਂ ਥੋੜਾ ਜਿਹਾ ਜ਼ਿਆਦਾ ਪਿਆਰ ਨਾਲ ਬੋਲਿਆ ਉਹਨਾਂ ਨਾਲ ਕਿ ਦਿਓ ਮੈਨੂੰ, ਨਹੀਂ ਤਾਂ ਹੈ ਨਾ। ਫਿਰ ਉਹਨਾਂ ਨੇ ਕੱਲ ਫਿਰ ਮੈਨੂੰ ਮੈਟ ਚੇਂਜ ਕਰਕੇ ਦੇਤਾ। ਮੈਂ ਉਹ ਵੀ ਕਰਾਇਆ, ਗੱਡੀ ਦੀ ਇਨਸਪੈਕਸ਼ਨ ਵੀ ਕਰਾਇਆ ਸੀ, ਫਿਰ ਆ ਕੇ ਮੈਂ ਸੀਟ ਵੀ ਕਢਾ ਲਈ ਸੀ। ਲਓ ਜੀ, ਗੱਡੀ ਦੀ ਸੀਟ ਕਢਾ ਲਈ ਬਾਹਰ। ਇਹ ਦਰੀ ਜਿਹੀ ਵੀ ਕੱਢ ਦੇਣੀ ਹੈ, ਇਹਦਾ ਕੋਈ ਕੰਮ ਨਹੀਂ ਇੱਥੇ, ਵੈਸੇ ਰੱਖੀ ਹੋਈ ਸੀ, ਜਿਵੇਂ ਮੰਨ ਲਓ ਜਿਵੇਂ ਸਿਮਰਤ ਦੇ ਵਿਆਹ ਤੇ ਸਮਾਨ ਸਮੂਨ ਢੋਣਾ ਸੀ ਨਾ, ਤਾਂ ਉਹਦੇ ਵਿੱਚ ਇਹ ਕੰਮ ਆਉਂਦੀ। ਹੁਣ ਦੇਖੋ ਸਪੇਸ ਕਿੰਨੀ ਖੁੱਲੀ ਹੋਵੇ ਡਿੱਗੀ ਦੀ, ਬਹੁਤੀ ਜ਼ਿਆਦਾ ਖੁੱਲ੍ਹ ਗਈ ਇਸ ਦਾ। ਹੁਣ ਆਰਾਮ ਨਾਲ ਜਿੰਨਾ ਮਰਜ਼ੀ ਸਮਾਨ ਆ ਜਾਊਗਾ ਉਹ ਉੱਥੇ ਤੱਕ, ਇਹ ਸਾਰੀ ਸਪੇਸ ਖੁੱਲ੍ਹ ਗਈ।
ਹੂੰ ਵਾਧੂ ਸਪੇਸ। ਇਹ ਡਿੱਗੀ ਹੁਣ ਇਹ ਸੀਟ ਲੈ ਜਾਣਾ ਉੱਪਰ। ਚੱਲ ਪਈ ਗੱਡੀ, ਹੋ ਗਈ ਸਾਫ਼ ਸਾਰੀ ਹੋ ਗਈ। ਲਓ ਜੀ, ਗੱਡੀ ਦੀ ਸੀਟ ਆਪਾਂ ਕੱਢ ਲਿਆਂਦੀ, ਸੀਟ ਰੱਖਤੀ ਹੈ ਇਸ ਕਮਰੇ, ਜਿਹੜਾ ਆਪਣਾ ਸਟੂਡੀਓ ਵਾਲਾ ਕਮਰਾ ਹੈ, ਇਹਦੇ 'ਚ ਆਪਾਂ ਰੱਖਤੀ ਹੈ ਸੀਟ ਕੱਢ ਕੇ। ਹੁਣ ਡਿੱਗੀ ਜਿਹੜੀ ਗੱਡੀ ਦੀ ਹੈ ਬਹੁਤ ਜ਼ਿਆਦਾ ਵੱਡੀ ਹੋ ਚੁੱਕੀ ਹੈ, ਸਪੇਸ ਬਹੁਤ ਜ਼ਿਆਦਾ ਹੋ ਗਈ ਹੈ। ਮਤਲਬ ਇੱਕ ਸੀਟ ਕਰਕੇ ਨਾ ਕਾਫੀ ਜਗ੍ਹਾ ਘੇਰੀ ਹੋਈ ਸੀ ਸਾਡੀ। ਜਿਹੜੀ ਲਾਸਟ ਸੀਟ ਹੈ ਉਹ ਉਦੋਂ ਹੀ ਯੂਜ਼ ਹੁੰਦੀ ਹੈ ਜਦੋਂ ਬੱਚਿਆਂ ਨੇ ਬਹਿਣਾ ਹੁੰਦਾ ਜਾਂ ਅਸੀਂ ਇਕੱਠੇ ਪੂਰੇ ਪਰਿਵਾਰ ਨੇ ਕਿਤੇ ਜਾਣਾ ਹੁੰਦਾ। ਤੇ ਇਹ ਇੱਦਾਂ ਦਾ ਸਬੱਬ ਸਾਡਾ ਰੇਅਰ ਬਣਦਾ। ਹੁਣ ਜਦੋਂ ਅਸੀਂ ਫਿਰ ਉਹਨੂੰ ਕੱਢ ਕੇ ਰੱਖਾਂਗੇ, ਜਦੋਂ ਸਾਨੂੰ ਲੱਗਿਆ ਨਾ ਪਤਾ ਵੀ ਕਿਤੇ ਜਾਣਾ ਹੈ ਜਾਂ ਲੰਬੇ ਟੂਰ ਤੇ ਜਾਣਾ, ਫਿਲਹਾਲ ਇਹਨੂੰ ਆਪਾਂ ਸੀਟ ਨੂੰ ਕੱਢ ਕੇ ਇੱਧਰ ਹੀ ਰੱਖਦੇ ਹਾਂ, ਤੇ ਕਿਉਂਕਿ ਉਹਦੇ ਨਾਲ ਸਪੇਸ ਜ਼ਿਆਦਾ ਬਣ ਗਈ ਹੈ। ਤੇ ਪਿਛਲੀ ਸੀਟ ਤੋਂ ਹੀ ਮੈਂ ਦੱਸੀ ਜਾਂਦਾ ਵੀ ਅਡਲਟ ਵਾਸਤੇ ਤਾਂ ਨਹੀਂ ਹੁੰਦੀ ਸਕਾਰਪੀਅਨ ਦੀ, ਅਡਲਟ ਬੰਦਾ ਥੱਕ ਜਾਂਦਾ ਬੈਠ ਕੇ। ਛੋਟਾ ਮੋਟਾ ਸਫ਼ਰ ਕਰਨਾ ਹੋਵੇ ਨਾ ਪੰਜਾਹ ਸੱਠ ਕਿਲੋਮੀਟਰ ਦਾ ਫਿਰ ਤਾਂ ਠੀਕ ਹੈ, ਥੋੜ੍ਹਾ ਲੰਬਾ ਜਾਣਾ ਹੋਵੇ, ਜਿਵੇਂ ਉਸ ਦਿਨ ਅਸੀਂ ਦਮਦਮਾ ਸਾਹਿਬ ਗਏ ਸੀ, ਸੋ ਕਿਰਨ ਬੱਚੇ ਪਿੱਛੇ ਬੈਠੇ ਸੀ, ਕਿਰਨ ਕਹਿੰਦੇ ਮੈਨੂੰ ਥਕਾਵਟ ਹੋਈ ਪਿੱਛੇ, ਕਿਉਂਕਿ ਬਾਊਂਸ ਕਰਦੀ ਹੈ ਨਾ ਪਿੱਛੋਂ ਗੱਡੀ ਜ਼ਿਆਦਾ ਤੇ ਨੀ ਸਪੇਸ ਘੱਟ। ਆਏ ਹਾਏ ਹਾਏ, ਇਹਦੀ ਸੁਣ ਲਓ ਪਹਿਲਾਂ, ਮੇਰੀ ਬਾਤ ਸੁਣ ਲਓ, ਇਹਦੀ ਸੁਣ ਲਓ ਪਹਿਲਾਂ। ਸੁਣਾਓ ਜੀ, ਸੁਣਾਓ। ਹਾਂਜੀ,
ਇਹਦੇ ਸਬਸਕ੍ਰਾਈਬਰ ਉਤਾਵਲੇ ਨੇ ਸੁਣਨ
ਹਾਂ, ਇਹਦੇ ਸਬਸਕ੍ਰਾਈਬਰਸ ਇਹਨੂੰ ਸੁਣਨ ਵਾਸਤੇ ਉਤਾਵਲੇ ਰਹਿੰਦੇ ਨੇ। ਸੁਣਾਓ ਬਾਬੂ। ਇਹਦੀਆਂ ਦੋ ਬੋਲਾਂ ਪੱਕੀਆਂ ਨੇ, ਇਹ ਛੱਡਦੀ ਨਹੀਂ ਗੀ, ਇਹ ਫੜ ਕੇ ਨਹਾਉਂਦੀ ਵੀ ਇਹਨਾਂ ਨੂੰ ਫੜ ਕੇ, ਸੌਂਦੀ ਵੀ ਇਹਨਾਂ ਨੂੰ ਫੜ ਕੇ।
ਨਹਾਉਣ ਵਾਸਤੇ ਵੱਖਰੀਆਂ ਰੱਖੀਆਂ ਹੋਈਆਂ ਨੇ।
ਅੱਛਾ, ਉਹ ਮਤਲਬ ਬੋਲਾਂ ਫੜਦੀਆਂ ਨੇ। ਆਹ ਇਹਦਾ ਟੱਬ ਜਿਹਾ ਪਤਾ ਨਹੀਂ ਕਿਹੜੇ ਵੀਰ ਭੈਣ ਨੇ ਭੇਜਿਆ ਸੀ, ਹਾਲੇ ਤੱਕ ਕਿਸੇ ਦਾ ਇਹ ਕਸ਼ ਪਤਾ ਨਹੀਂ ਲੱਗਿਆ ਹਾਲੇ ਤੱਕ ਕਿ ਨਹੀਂ।
ਸਹੀ ਗੱਲ।
ਕਿਰਨ ਉਹ ਲਾਈਟ ਜਗਾਇਆ ਉੱਪਰਲੀ।
ਆਹੋ।
ਸੋ ਜੀ ਆਪਾਂ ਦਾ ਇਹ ਹੁਣ ਗੱਡੀ ਸੀਟ, ਹੁਣ ਅੱਜ ਆਪਾਂ ਇਹ ਰੱਖ ਕੇ ਦੇਖਣਾ, ਸਮਾਨ ਰੱਖ ਦਿੱਤੇ, ਸਮਾਨ ਰੱਖ ਕੇ ਦੇਖਣਾ ਵੀ ਇਬਾਦਤ ਦਾ ਜਿਹੜਾ ਛੋਟਾ ਜਿਹਾ ਬੈੱਡ ਬਣਾਉਣਾ ਉਹ ਕਿਵੇਂ ਬਣੇਗਾ, ਟੈਚੀਆਂ ਕਿਵੇਂ ਸੈਟਿੰਗ ਸੈਟਿੰਗ ਕਰਨੀ ਹੈ, ਖਲਾਰਾ ਨਾ ਪਵੇ।
ਹੂੰ ਹੂੰ
ਤੇ ਅੱਜ ਮੰਮੀ ਹੁਣੇ ਵੀ ਆ ਰਹੇ ਨੇ। ਮੰਮੀ ਹੁਣੀ ਸੱਚ ਗਏ ਹੋਏ ਸੀ ਪਟਨਾ ਸਾਹਿਬ, ਗੁਰਦੁਆਰਾ ਸ਼੍ਰੀ ਤਖਤ ਸ਼੍ਰੀ ਪਟਨਾ ਸਾਹਿਬ ਗਏ ਹੋਏ ਸਨ, ਤੇ ਉਹ ਸ਼ਾਮੀ ਚਾਰ ਵਜੇ ਪਹੁੰਚ ਜਾਣਗੇ। ਮੈਂ ਇੱਥੇ ਜਾ ਕੇ ਲੈ ਆਵਾਂਗੇ ਏਅਰਪੋਰਟ ਤੋਂ, ਤੇ ਚਾਰ ਵਜੇ ਨਾਲ ਪਹੁੰਚ ਜਾਣਾ। ਤੇ ਉੱਥੇ ਡੈਡੀ ਨੇ ਆਪਣਾ ਫੋਨ ਵੀ ਗਵਾ ਲਿਆ, ਗਵਾ ਲਿਆ ਨਹੀਂ ਚੋਰੀ ਹੋ ਗਿਆ। ਉਹ ਕੈਮਰੇ 'ਚ ਵੀ ਆਇਆ ਜਿਹਨੇ ਕੱਢਿਆ ਚੋਰੀ, ਹਨਾ, ਉਹ ਕੈਮਰੇ ਚੈੱਕ ਕੀਤਾ ਉਹਨਾਂ ਨੇ, ਫੋਨ ਕੱਢ ਲਿਆ ਕਿਸੇ ਨੇ ਉੱਥੇ। ਤੇ ਚਲੋ ਮੰਮੀ ਦਾ ਫੋਨ ਹੈਗਾ ਸੀ, ਮੰਮੀ ਦੇ ਨਾਲ ਫੋਨ ਤੇ ਗੱਲ ਗੁੱਲ ਹੋ ਰਹੀ ਹੈ। ਸੋ ਉਹਨਾਂ ਨੂੰ ਲੈਣ ਜਾਈਏ। ਕਿਰਨ ਨੇ ਬਣਾਈ ਹੈ ਜੀ ਆਹ ਰਾਗੀ ਦੀ ਰੋਟੀ ਤੇ ਨਾਲ ਦਹੀਂ, ਤੇ ਆਹ ਇਬਾਦਤ ਪਹੁੰਚ ਚੁੱਕੀ ਹੈ ਆਪਣੇ ਪਾਪਾ ਨਾਲ ਰੋਟੀ ਖਾਣ ਵਾਸਤੇ, ਕਿਉਂਕਿ ਰੋਟੀ ਆਏ ਆਏ ਗੰਦੀ ਬੋਲ ਨਹੀਂ ਰੱਖਣੀ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਗੰਦੀ ਬੋਲ ਨਹੀਂ ਵਿੱਚ। ਹਾਂ ਦੇਨਾ ਬਾਬੂ, ਦੇਨਾ ਤੁਹਾਨੂੰ, ਉਹ ਦੇਨਾ। ਰੋਟੀ ਖਾਣ ਪਹੁੰਚ ਗਈ ਮੇਰੇ ਕੋਲ। ਇਹ ਖਾਂਦੀ ਹੈ ਰੋਟੀ ਸਾਡੇ ਨਾਲ, ਸਾਨੂੰ ਪਤਾ ਹੈ। ਉਹ ਖਵਾਨਾ ਪੁੱਤ, ਖਵਾਨਾ।
ਚੱਲ ਮੈਂ ਫੋਨ ਰੱਖਦਾ ਰੱਖਦਾ ਰੱਖਦਾ। ਆ ਖਾ ਰਹੀ ਬੈਠੀ ਰੋਟੀ ਆਪਣੀ ਮੰਮੀ ਦੇ ਨਾਲ, ਪਾਪੇ ਨਾਲ, ਜਿੰਨੀ ਖਾਣੀ ਸੀ ਖਾ ਲਈ, ਹੁਣ ਇੱਥੇ ਬਹਿ ਗਈ ਏ, ਨਾਲ ਟੀਵੀ ਦੇਖੀ ਜਾਂਦੀ ਏ। ਮੰਮੀ ਹੁਣੀ ਆ ਜਾਣ, ਫਿਰ ਆਪਾਂ ਇੱਕ ਵਾਰੀ ਟੈਚੇ ਟੂਚੀਆਂ ਦਾ ਹਿਸਾਬ ਕਿਤਾਬ ਗੱਡੀ 'ਚ ਰੱਖ ਕੇ ਦੇਖ ਲੈਂਦੇ ਆ, ਉਹ ਵਧੀਆ ਬਣ ਜਾਣਾ ਤੇ ਸ਼ਾਮ ਨੂੰ ਲੈਣ ਜਾਈਏ ਉਹਨਾਂ ਨੂੰ ਏਅਰਪੋਰਟ ਤੇ। ਤੇ ਹੁਣ ਆਪਾਂ ਸੋਚ ਰਹੇ ਹਾਂ ਵੀ ਧੁੱਪੇ ਚੱਲਦੇ ਹਾਂ ਉੱਪਰ, ਰੋਟੀ ਪਾਣੀ ਛਕ ਕੇ ਆਰਾਮ ਨਾਲ ਥੋੜ੍ਹੀ ਜਿਹੀ ਰੋਟੀ ਥੱਲੇ ਹੋ ਜੇ, ਫਿਰ ਚੱਲਦੇ ਹਾਂ। ਤੇ ਅੱਜ ਗੰਨੇ ਚੂਸਦੇ ਹਾਂ, ਕੁਝ ਚੂਸ ਲਏ, ਬਾਹਲੇ ਸਵਾਦ ਸੀ, ਕੁਝ ਇੱਕ ਦੋ ਪਏ ਨੇ, ਉਹ ਹੁਣ ਚੂਸ ਲਈਏ ਗੰਨੇ, ਬੜੇ ਵਧੀਆ ਲੱਗਦੇ ਨੇ। ਤੇ ਹੁਣ ਛੱਤ ਤੇ ਜਾ ਕੇ ਧੁੱਪੇ ਬਹਿ ਕੇ ਬੜਾ ਮਜ਼ਾ ਆਏਗਾ।